ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਖਿਆਲ ਪਾਤਸ਼ਾਹੀ ਦਸਵੀਂ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾ ਦੇ ਰਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਮੁਖੋ, ਅੱਜ ਆਪਾਂ ਸ੍ਰੀ ਦਸਮ ਗ੍ਰੰਥ ਵਿੱਚ ਦਰਜ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਬਾਣੀ shabad hazare patshahi dasvin ਦੀ ਸੰਥਿਆ ਛੇਵੇਂ ਭਾਗ ਦੇ ਵਿੱਚ ਸਰਵਣ ਕਰਕੇ ਲਾਹਾ ਪ੍ਰਾਪਤ ਕਰਨਾ ਕਰੀਏ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਖਿਆਲ ਪਾਤਸ਼ਾਹੀ ਦਸਵੀਂ। ਮਿੱਤਰ ਪਿਆਰੇ ਨੂੰ। ਮਿੱਤਰ ਮੰਮੇ ਸਿਹਾਰੀ ਉੱਤੇ ਅਧਕ ਤੱਤੇ ਪੈਚ ਅੱਧਾ ਰਾਰਾ, ਤੱਤੇ ਪੈਚ ਅੱਧਾ ਰਾਰਾ ਹੋਣ ਕਰਕੇ ਛੇਤੀ ਬੋਲਿਆ ਜਾਵੇਗਾ। ਮਿੱਤਰ ਪਿਆਰੇ ਨੂੰ, ਇੱਥੇ ਆਪਾਂ ਵਿਸ਼ਰਾਮ ਲਾਉਣਾ ਹੈ। ਹਾਲ ਮੁਰੀਦਾਂ, ਮੁਰੀਦਾਂ ਦੱਦੇ ਕੰਨਾਂ ਉੱਤੇ ਬਿੰਦੀ, ਮੁਰੀਦਾਂ ਦਾ ਕਹਿਣਾ, ਕੱਕਾ ਹਾ ਮੁਕਤਾ ਨਾਣੇ ਕੰਨਾ ਕਹਿਣਾ। ਤੁਧ ਤੱਦੇ ਔਂਕੜ ਭਾਰਾ ਬੋਲਣਾ, ਤੁਧ ਬਿਨ ਨੰਨੇ ਔਂਕੜ, ਰੋਗ ਗੱਗੇ ਔਂਕੜ, ਰਜਾਈਆਂ ਦਾ ਓਢਣ, ਊੜਾ ਖੁੱਲੇ ਮੂੰਹ ਵਾਲਾ, ਢੱਡਾ ਨਾਣਾ ਓਢਣ। ਕਈ ਗੁਰਮੁਖ ਇਸ ਨੂੰ ਡੱਡੇ ਨਾਲ ਓਢਣ ਬੋਲ ਦਿੰਦੇ ਨੇ। ਇਹ ਢੱਡਾ ਲੱਗਾ ਹੋਇਆ ਹੈ ਤੇ ਨਾਣਾ ਲੱਗਾ ਹੋਇਆ ਹੈ, ਇਹਨਾਂ ਦੋਨਾਂ ਦੀ ਆਵਾਜ਼ ਕੱਢਣੀ ਹੈ। ਓਢਣ, ਓਢਣ। ਇਹ 'ਤੇ ਆਪਾਂ ਵਿਸ਼ਰਾਮ ਲਾਉਣਾ ਹੈ। ਨਾਗ ਨਿਵਾਸਾ ਦੇ ਰਹਿਣਾ, ਹਾਹਾ ਮੁਕਤਾ ਰਹਿਣਾ। ਸੂਲ ਸੁਰਾਹੀ, ਸੁਰਾਹੀ ਸੱਸੇ ਔਂਕੜ ਰਾਰੇ ਕੰਨਾ ਹਾਹੇ ਬਿਹਾਰੀ ਸੁਰਾਹੀ। ਖੰਜਰ ਖੱਖੇ ਟਿੱਪੀ ਜੱਜਾ ਰਾਰੇ ਔਂਕੜ ਖੰਜਰ। ਪਿਆਲਾ ਪੱਪੇ ਸਿਹਾਰੀ ਜਈਏ ਦੇ ਵਿੱਚੋਂ ਐੜਾ ਨਿਕਲੇਗਾ, ਐੜੇ ਕੰਨਾ ਲੱਲੇ ਕੰਨਾ ਪਿਆਲਾ। ਕਈ ਗੁਟਕਾ ਸਾਹਿਬਾਂ ਦੇ ਵਿੱਚ ਪੱਪੇ ਸਿਹਾਰੀ ਐੜੇ ਕੰਨਾ ਲੱਲੇ ਕੰਨਾ ਆਉਂਦਾ ਹੈ, ਪਰ ਸੁੱਧ ਜਿਹੜਾ ਉਚਾਰਨ ਯਈਏ ਦੇ ਨਾਲ ਹੈ। ਪੱਪੇ ਸਿਹਾਰੀ ਯਈਏ ਕੰਨਾ ਲੱਲੇ ਕੰਨਾ ਪਿਆਲਾ, ਉਚਾਰਨ ਜਿਹੜਾ ਬਣੇਗਾ ਪੱਪੇ ਸਿਹਾਰੀ ਐੜੇ ਕੰਨਾ ਲੱਲੇ ਕੰਨਾ ਪਿਆਲਾ। ਪਾਠ ਯਈਏ ਦੇ ਨਾਲ, ਐੜੇ ਨਾਲ ਨਹੀਂ ਹੈ, ਯਈਏ ਦੇ ਨਾਲ ਸੁੱਧ ਉਚਾਰਨ ਕਰਨਾ ਹੈ। ਇੱਥੇ ਵਿਸ਼ਰਾਮ ਲੱਗੇਗਾ। ਬੱਬੇ ਸਿਹਾਰੀ ਉੱਤੇ ਟਿੱਪੀ, ਟਿੱਪੀ ਦੀ ਆਵਾਜ਼ ਨਾਸਾਂ ਵਿੱਚੋਂ ਨਿਕਲੇਗੀ। ਗੱਗਾ ਬਿੰਗ, ਬਿੰਗ।
ਕਸਾਈਆਂ ਦਾ ਸਹਿਣਾ, ਸੱਸਾ ਹਾਹਾ ਮੁਕਤਾ ਨਾਣੇ ਕੰਨਾ ਸਹਿਣਾ, ਯਾਰੜੇ ਯਈਏ ਕੰਨਾ, ਜੱਜਾ ਨਹੀਂ ਲਾਉਣਾ, ਯਈਆ ਲਾਉਣਾ, ਯਾਰੜੇ ਰਾੜੇ ਲਾ, ਯਾਰੜੇ ਦਾ ਸਾਨੂੰ, ਸੱਸੇ ਕੰਨਾ ਨੰਨੇ ਦਲੈਂਕੜ ਸਾਨੂੰ। ਕਈ ਗੁਟਕਾ ਸਾਹਿਬਾਂ ਦੇ ਵਿੱਚ ਨੰਨੇ ਟਿੱਪੀ ਵੀ ਆਉਂਦੀ ਹੈ, ਨੰਨੇ ਦਲੈਂਕੜ ਵਾਲਾ ਸ਼ੁੱਧ ਉਚਾਰਨ ਹੈ ਸਾਨੂੰ। ਸੱਥਰ ਰਾਰੇ ਔਂਕੜ ਚੰਗਾ, ਇੱਥੇ ਆਪਾਂ ਵਿਸ਼ਰਾਮ ਲਾਉਣਾ ਹੈ। ਭੱਠ ਭੱਬੇ ਅਧਕ ਠੱਠਾ ਭੱਠ, ਖੇੜਿਆਂ ਦਾ ਰਹਿਣਾ, ਰਾਰਾ ਹਾਹਾ ਮੁਕਤਾ ਨਾਣੇ ਕੰਨਾ ਰਹਿਣਾ ਰਹਿਣਾ, ਇਸ ਤਰ੍ਹਾਂ ਬੋਲਣਾ ਹੈ। ਵਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।